ਨਹੀਂ ਜਾਣਾ ਕਿ ਨਹੀਂ ਜਾਣਾ? ਉਧਰੋਂ ਨਿਕਲਦਾ ਤੇ ਉਧਰ ਵੜ ਜਾਂਦਾ। ਇਹਨੂੰ ਕੋਈ ਸ਼ਰਮ ਦਾ ਘਾਟਾ ਹੋਇਆ ਇਹਨੂੰ। ਜਾ ਪਾਉਂਦੀ ਕੀ?
ਕੀ ਸਕੇਜੂਲ ਅੱਜ ਦਾ ਮੇਰਾ?
ਸਕੈਚੂ ਵਾਲਾ ਤੇਰਾ ਇੱਥੇ। ਜਾ ਕੇ ਤੇ ਭੋਗ ਤੇ ਚਲਾ ਜਾ। ਭੋਗ ਪੈ ਗਿਆ ਹੋਣਾ ਨਾ।
ਗੱਭਰੂ ਕਹਿੰਦਾ ਜਿਮ ਦਾ ਜਾਣਾ ਸਵੇਰੇ, ਜਾਇਆ ਨਹੀਂ ਗਿਆ। ਚਾਚ ਪੱਗ ਵੀ ਨਹੀਂ ਪਰਨੇ ਚ ਬੰਨ ਕੇ ਆਇਆ, ਪੱਗ ਜੀ ਕਹਿੰਦਾ ਜਾਊਂਗਾ ਜਿਮ। ਚੱਲ ਮੇਰਾ ਵੀਰ, ਆਹ ਵੇਖ ਲੈ ਕਿਉਂ
ਸ਼ੇਕਰ ਵੀ ਅੱਜ ਵੱਡਾ ਵਾ।
ਸ਼ੇਕਰ ਵੀ ਵੱਡਾ ਬੁਲਾਰੀ ਜੇ ਉਹ ਥੋਡੀ ਨੂੰ ਇਧਰੋਂ ਬਾਰੀ ਉਹ ਥੋਡੀ ਨੂੰ। ਓਏ ਹੋਏ ਹੋਏ, ਕੁਛ ਨਾ ਕੁਛ ਤਾਂ ਨਿਕਲ ਜਾਣਾ ਅੱਜ। ਨੋ ਸੌਰੀ।
ਆਪਾਂ ਸਾਰੀ ਜ਼ਿੰਦਗੀ ਲਿਖਣਾ ਆਪਾਂ।
ਇਹ ਪੱਕੇ ਕੁਦਰਤੀ ਤੌਰ ਤੇ ਰੰਗ ਨਹੀਂ ਲੱਥਣੇ, ਇਹ ਵੈਲਡ ਵਾਲੇ ਹੋਏ ਆ।
ਔਖਾ ਆਪਣਾ ਪੱਕੇ ਵੈਲਡ।
ਵਾਹਿਗੁਰੂ। ਆਓ ਆਓ ਆਓ, ਅਮਨ ਨੇ ਫੁੱਲ ਜ਼ੋਰ ਲਾ ਚੁੱਕੀ ਹੈ ਪਤਲੀ ਹੋਣ ਲਈ, ਫੁੱਲ ਜ਼ੋਰ ਅਮਨ ਦਾ।
ਪਤਲਾ ਕੀਤਾ ਵੇ ਤੂੰ ਜਿਮ ਲਵਾ ਲਾ ਕਰ।
ਜ਼ਿਆਦਾ ਹੀ ਪਤਲਾ ਕਰ। ਜੱਫੀ ਕਾਹਤੋਂ ਪਾ ਕੇ ਫੜੀ ਦੀ ਹੈ? ਹੈ ਪਤਾ ਕਾਹਤੋਂ ਨਹੀਂ ਤੈਨੂੰ? ਹੈ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਨਹੀਂ ਜਾਣਾ ਕਿ ਨਹੀਂ ਜਾਣਾ? ਇੱਧਰੋਂ ਨਿਕਲਦਾ ਤੇ ਉੱਧਰ ਵੜ ਜਾਂਦਾ, ਉੱਧਰੋਂ ਨਿਕਲਦਾ ਤੇ ਉੱਧਰ ਵੜ ਜਾਂਦਾ। ਇਹਨੂੰ ਕੋਈ ਸ਼ਰਮ ਦਾ ਘਾਟਾ ਹੋਇਆ ਇਹਨੂੰ। ਨਾ ਜਾਣਾ ਨਾ ਕਿਸੇ ਨੂੰ ਜਾਣ ਦੇਣਾ ਵਾ।
ਜਾਵਾਂ ਹੁਣ ਮੈਂ? ਅੱਜ ਦਾ ਸਕੇਜੂਲ ਕੀ ਮੇਰਾ ਹੈ? ਕੀ ਸਕੇਜੂਲ ਅੱਜ ਦਾ ਮੇਰਾ?
ਉਹ ਤਾਂ ਭਲਾ ਉਹਨੂੰ ਛੱਡਣ ਗਏ ਤੇ ਤੇਰੀ 12 ਵਜੇ ਤੱਕ ਕਿਉਂ ਨਹੀਂ ਜਾ ਪਾਉਂਦੀ ਗੀ?
ਕੀ ਸਕੇਜੂਲ ਅੱਜ ਦਾ ਮੇਰਾ?
ਸਕੈਚੂ ਵਾਲਾ ਤੇਰਾ ਇੱਥੇ। ਅੱਖ ਸਲਫੀਆਂ ਖਿੱਚੀ ਜਾ, ਜਾ ਕੇ ਤੇ ਭੋਗ ਤੇ ਚਲਾ ਜਾ। ਭੋਗ ਪੈ ਗਿਆ ਹੋਣਾ ਤੇ ਮੁੜ ਕੇ ਉੱਥੇ ਭਾਂਡੇ ਮਾਂਜਣ ਜਾਣਾ ਤੂੰ।
ਥੋੜਾ ਜਿਹਾ ਲੇਟ ਜਾਈਦਾ ਹੁੰਦਾ।
ਤੇ ਤੂੰ ਭਾਂਡੇ ਸਾਫ਼ ਕਰਨ ਜਾਣਾ ਅਗਲਿਆਂ ਦੇ।
ਸਤਿ ਸ੍ਰੀ ਅਕਾਲ ਜੀ। ਇਹ ਹੈ ਹਮਾਰੀ ਮਮ। ਕੀ 11:30? ਹਾਏ ਗੁਰਦੀਪ,
ਘੰਟੇ ਨੇ ਪਹੁੰਚੋ ਤੇ
ਹਾਏ ਨੀ ਗੁਰਦੀਪ,
12 ਵਜੇ ਜਾਊਗਾ।
ਅੱਧਾ ਘੰਟਾ 5 ਕਿਲੋਮੀਟਰ ਆ, ਹੁਣੇ ਆਇਆ ਤੇ ਹੁਣੇ ਗਿਆ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ? ਠੀਕ ਠਾਕ ਹੋਵੋਗੇ ਤੁਸੀਂ ਸਾਰੇ, I hope. ਇੱਦਾਂ ਹੁੰਦਾ ਨਾ, ਅੱਜ ਮੈਂ ਪਾਉਣਾ ਫਿਰ ਵਲੌਗ ਦਾ ਲਿੰਕ। ਬੜੇ ਮੈਸੇਜ ਆਏ ਕੱਲ ਕਿ ਵਲੌਗ ਨਹੀਂ ਪਾਇਆ। ਅੱਜ ਪਾ ਗਿਆ ਆਪਾਂ ਚੱਕ ਦੇ ਨੇ ਗਰੀਬੀ, ਠੀਕ ਹੈ ਜੀ। ਸਾਰੀ ਗਰੀਬੀ ਅੱਜ ਚੱਕ ਦਿਆਂਗੇ ਵਲੌਗਾਂ ਵਾਲੀ। ਹੋਰ ਸੁਣਾਓ, ਠੀਕ ਠਾਕ? ਨਵੀਂ ਤਾਜੀ ਕੋਈ? ਕੋਈ ਨਵੀਂ ਤਾਜੀ ਨਹੀਂ ਨਾ।
ਗੱਭਰੂ ਕਹਿੰਦਾ ਜਿਮ ਦਾ ਜਾਣਾ ਸਵੇਰੇ, ਜਾਇਆ ਨਹੀਂ ਗਿਆ। ਚਾਚ ਪੱਗ ਵੀ ਨਹੀਂ ਪਰਨੇ ਚ ਬੰਨ ਕੇ ਆਇਆ, ਪੱਗ ਜੀ ਕਹਿੰਦਾ ਜਾਊਂਗਾ ਜਿਮ। ਚੱਲ ਮੇਰਾ ਵੀਰ, ਆਹ ਵੇਖ ਲੈ ਕਿਉਂ
ਸ਼ੇਕਰ ਵੀ ਅੱਜ ਵੱਡਾ ਵਾ।
ਸ਼ੇਕਰ ਹੀ ਵੱਡਾ 1.5 ਲੀਟਰ ਵਾਲਾ, ਵੈਰੀ ਗੁੱਡ। ਚੱਲ ਫੇਰ ਤੇਰੇ ਨਾਲ ਜਿਮ ਚੱਲਦਾ, ਠੀਕ ਆ? ਤਾਂ ਤੂੰ ਵੇੜ ਦੇ ਕੰਮ। ਤੈਨੂੰ ਕਮਜ਼ੋਰੀ ਹੋਣੀ ਹੋਣੀ ਹੈ, ਮੈਂ ਤੈਨੂੰ ਦੱਸਤਾ ਸੀ। ਤੈਨੂੰ ਤੇਰੇ ਘਰਦਿਆਂ ਨੇ ਨਹੀਂ ਪਛਾਣਨਾ ਈ। ਇਹਨੂੰ ਕਮਜ਼ੋਰੀ ਹੋਣੀ ਆ। ਆ ਵੀ ਇਹਦਾ ਹੀ ਭਰਾ ਵਾ, ਦਿਖਦਾ ਨਹੀਂ ਪਿਆ ਤੂੰ? ਬਲਰ ਕਿਉਂ ਨੇ ਪਏ ਤੁਸੀਂ ਦੋਵੇਂ? ਕਿ ਹੁਣ ਵੀ ਬਲਾਰੀ ਜੇ ਉਹ ਥੋਡੀ ਨੂੰ ਇਧਰੋਂ ਵੀ ਬਾਹਰ ਉਹ ਥੋਡੀ ਨੂੰ। ਓਏ ਹੋਏ ਹੋਏ, ਕੁਛ ਨਾ ਕੁਛ ਤਾਂ ਨਿਕਲ ਜਾਣਾ ਅੱਜ।
ਲੱਕ ਵੇਖ ਲੈ, ਲੱਕ ਕਾਰੀ ਕੁੱਤੀ ਵਰਗਾ।
ਓਏ ਹੋਏ ਹੋਏ ਹੋਏ, ਮਾਚੋ ਪਾਇਆ ਯਾ ਜ਼ਿੰਦਗੀ ਜੀਤ ਲੈਂਗੇ ਆ ਤੇਰਾ ਭਲਾ ਜਾ। ਆਏ ਓਏ, ਇਹਦੇ ਚ ਤਾਂ ਲਿਸਕੋਰਾਂ ਵੀ ਪੈਂਦੀਆਂ। ਵਾਹ ਜੀ ਵਾਹ, ਇਹ ਕੌਣ ਏਦਾਂ ਬਣਾ ਦਿੰਦੇ ਗੱਡੀ ਨੂੰ ਦੁਬਾਰਾ ਫੇਰ? ਕੌਣ ਸਨੋਵਰ ਕੌਣ?
ਫਰੈਂਡ ਡਿਟੇਲਿੰਗ ਵਾਲੇ ਆਪਣੇ ਮੋਗੇ ਵਾਲੇ।
ਮੋਗਾ ਫਰੈਂਡਸ ਖਾਕੇ ਕੌਣ?
ਆਪਾਂ ਨੂੰ ਸਿਖਾ ਸਕਦੇ ਆ?
ਨੋ ਸੌਰੀ।
ਆਪਾਂ ਸਾਰੀ ਜ਼ਿੰਦਗੀ ਲਿਖਣਾ ਆਪਾਂ।
ਇਹ ਪੱਕੇ ਕੁਦਰਤੀ ਤੌਰ ਤੇ ਰੰਗ ਨਹੀਂ ਲੱਥਣੇ, ਇਹ ਵੈਲਡਰ ਹੋਏ ਹੋਏ ਆ।
ਔਖਾ ਆਪਣਾ ਵੀ ਵੈਲਡਿੰਗ, ਪੱਕੇ ਵੈਲਡ ਹੋ ਗਿਆ ਆਪਣੇ ਰੰਗ ਦਾ।
ਵਾਹਿਗੁਰੂ। ਇਹ ਹੈਗੇ ਸਨੋਵਰ ਬਲ, ਬਹੁਤ ਹੀ ਐਜੂਕੇਟਡ ਐਂਡ ਫਿਟਨੈਸ ਫਰੀਕ, ਜਿੱਦਾਂ ਲਾਈਕ ਤੁਸੀਂ ਦੇਖ ਲਓ ਡੀਜ਼ਲ ਦੀਆਂ ਸ਼ਰਟਾਂ ਪਾ ਰਹੇ ਨੇ।
ਅੱਗੇ ਨੂੰ ਫਰਕ ਪਿਆ ਨੀ? ਅੱਗੇ ਨੂੰ ਫਰਕ ਪਿਆ ਨੀ?
ਦੇਖੋ ਜੀ, ਸੋ ਇਹ ਦੇਖੋ ਦੇਖੋ, ਓ ਵੇ ਓ ਵੇ ਓ ਵੇ ਓ ਵੇ, ਅਮਨ ਨੇ ਫੁੱਲ ਜ਼ੋਰ ਲਾ ਚੁੱਕੀ ਹੈ ਪਤਲੀ ਹੋਣ ਲਈ, ਫੁੱਲ ਜ਼ੋਰ ਅਮਨ ਦਾ।
ਆ ਵੇ ਨੇ ਬੰਦਾ ਪਤਲਾ ਕੀਤਾ ਵੇ ਤੂੰ ਜਿਮ ਲਵਾ ਵਾਲਾ ਕਰਤਾ ਨਾ ਪਤਲਾ, ਲੋਕੀ ਨੂੰ ਬੰਦਾ ਪਤਾ ਨਹੀਂ ਹੋ ਸਕਦਾ ਕੀਤਾ ਅਸੀਂ ਆ ਤੁਹਾਡੇ ਸਾਹਮਣੇ ਖੜਾ ਵਾ, ਟ੍ਰੇਨਰ ਮੈਂ ਆ।
ਜ਼ਿਆਦਾ ਹੀ ਪਤਲਾ ਕਰ। और आ रही है अमन, वो देख सकते हैं आप बहुत। ਜੱਫੀ ਕਾਹਤੋਂ ਪਾ ਕੇ ਫੜੀ ਦੀ ਹੈ? ਹੈ ਪਤਾ ਕਾਹਤੋਂ ਨਹੀਂ ਤੈਨੂੰ?
ਪਿਆਰ ਹੁੰਦਾ ਮਾਸੀ। ਕੀ ਹੁੰਦਾ Prabh?
ਹੈ ਜੱਫੀ ਕਾਹਤੋਂ ਪਾ ਕੇ ਫੜੀ ਦੀ ਹੈ?
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।